ਤੇ ਪੂਰਾ ਸਮਾਨ ਪਹੁੰਚਦਾ ਉਰੇ ਜਾਣੀ ਕਿ। ਆਹ ਪੰਨੀ ਆ ਵੀਰੇ ਉਰੇ, ਕੱਲ ਦਾ ਪਤਾ ਨਹੀਂ ਪਰਸੋਂ ਦਾ ਸਮਾਨ ਲਾਇਆ ਹੈ, ਮੈਨੂੰ ਬਾਥਰੂਮ ਚੋਂ ਮਿਲੀ ਆ ਪੰਨੀ ਇਹ, ਤੇ ਇਹ ਐਨ ਮਤਲਬ ਕਿ ਗੱਚ ਹੋਈ ਪਈ ਆ। ਜੇ ਸੈਂਟ ਦੂਜਾ ਕਮਰਾ ਵੀਰ ਇੱਥੇ। ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ, ਮੇਰਾ ਨਾਮ ਦਲਵੀਰ ਸਿੰਘ ਸਨ of ਸ਼ਾਮ ਸਿੰਘ, ਪਿੰਡ ਮੇਰਾ ਕੋਟਲਾ ਯਾਰ, ਰਿਹਾਇਸ਼ ਮੇਰੀ ਮਾਣੇ ਮਾਜਰੇ ਚਮਕੌਰ ਸਾਹਿਬ ਚ। ਤੇ ਪਿਛਲੇ ਵੀਹ ਦਿਨ ਤੋਂ ਮੈਂ ਇੱਥੇ ਰੋਪੜ ਸੈਂਟਰ ਦੇ ਵਿੱਚ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆਇਆ ਹਾਂ। ਪੁਲਿਸ ਵਾਲਿਆਂ ਨੇ ਮੇਰੇ ਕੋਕੇਨ ਪੋਜ਼ਿਟਿਵ ਕੱਢੀ ਸੀਗੀ ਤੇ ਮੇਰੇ ਇੱਕ ਦੋ ਚੀਜ਼ਾਂ ਹੋਰ ਪੋਜ਼ਿਟਿਵ ਕੱਢੀਆਂ ਸੀ, ਜਿਹਦੇ ਕਰਕੇ ਮੈਨੂੰ ਟਾਈਮ ਲਾਉਣਾ ਪੈ ਰਿਹਾ ਸੈਂਟਰ 'ਚ। ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਚੰਗਿਆਈ ਆ ਬੁਰਾਈ ਆ ਮੈਨੂੰ ਨਹੀਂ ਪਤਾ, ਬਟ ਜਦੋਂ ਦਾ ਮੈਂ ਇੱਥੇ ਆਇਆ ਸੈਂਟਰ ਦੇ ਵਿੱਚ ਇੱਕ ਵੀ ਦਿਨ ਇੱਕ ਵੀ ਘੰਟਾ ਇਹੋ ਜਿਹਾ ਨਹੀਂ ਹੈਗਾ ਜਦੋਂ ਇੱਥੇ ਸਮਾਨ ਨਾ ਆਇਆ ਹੋਵੇ, ਚਿੱਟਾ ਨਾ ਆਇਆ ਹੋਵੇ, ਪੰਨੀਆਂ ਨਾ ਆਈਆਂ ਹੋਣ, ਨੋਟ ਨਾ ਆਏ ਹੋਣ। ਹਰ ਇੱਕ ਬੰਦਾ ਉਰੇ ਪੰਜ ਪੰਜ ਸੌ ਹਜ਼ਾਰ ਹਜ਼ਾਰ ਰੁਪਇਆ ਪਾ ਕੇ ਸਮਾਨ ਲਾਉਂਦਾ, ਡੇਲੀ ਲਾਉਂਦਾ। ਅੱਜ ਤਰੀਕ ਹੈਗੀ ਆ ਛੱਬੀ ਸ਼ਾਇਦ ਪੱਚੀ, ਸ਼ੁੱਕਰਵਾਰ ਦਾ ਦਿਨ ਆ, ਤੇ ਅੱਜ ਵੀ ਇਹ ਸਾਰਿਆਂ ਨੇ ਸਮਾਨ ਲਾਇਆ ਆ, ਰਾਤ ਵੀ ਸਮਾਨ ਲੱਗਿਆ। ਤੇ ਮੈਂ ਵੀਰੇ ਗਵਾਹੀ ਵੀ ਦੇਣ ਨੂੰ ਤਿਆਰ ਆ ਜਿੱਥੇ ਮਰਜ਼ੀ, ਸਾਰਿਆਂ ਦੇ ਡੋਪ ਟੈਸਟ ਹੋਣੇ ਜ਼ਰੂਰੀ ਨੇ ਉਰੇ। ਜੇ ਉਰੇ ਇਹਨਾਂ ਨੇ ਪੱਚੀ ਪੱਚੀ ਤੀਹ ਤੀਹ ਦਿਨ ਤੋਂ ਸਾਰਿਆਂ ਨੇ ਨਸ਼ਾ ਛੱਡਿਆ ਹੋਇਆ ਤਾਂ ਇਹਨਾਂ ਦੇ ਡੋਪ ਟੈਸਟ ਦੇ ਵਿੱਚ ਨੈਗੇਟਿਵ ਆਉਣਾ ਚਾਹੀਦਾ ਸਾਰਾ ਕੁਝ, ਨਾ ਕਿ ਪੋਜ਼ਿਟਿਵ। ਬਾਕੀ ਮੇਰੀ ਟੀਮ ਨੂੰ ਸਾਰੀ ਨੂੰ ਬੇਨਤੀ ਆ ਵੀ ਵੀਰੇ ਆ ਕੇ ਇਹਨਾਂ ਦਾ ਮਾੜਾ ਦੇਖੋ ਉਰੇ ਸਿਸਟਮ ਵੀ ਕਿਆ ਚੱਲ ਰਿਹਾ, ਕਿਹੜਾ ਬੰਦਾ ਉਰੇ ਨਸ਼ਾ ਛੱਡ ਰਿਹਾ, ਕਿਹੜਾ ਕਰ ਰਿਹਾ। ਆ ਆਪਣੇ ਬਾਥਰੂਮ ਦੀਆਂ ਟਾਕੀਆਂ ਨੇ ਬਈ, ਆਹ ਕੂਲ ਲਿਪਾਂ ਪਈਆਂ, ਜਰਦੇ ਪਏ ਨੇ ਉਰੇ, ਆਹ ਸਿਗਰਟਾਂ ਦੀਆਂ ਡੱਬੀਆਂ ਪਈਆਂ ਨੇ ਤੇ ਆਹ ਲਾਈਟਰ ਪਏ ਨੇ। ਇੱਥੋਂ ਵੀ ਸਮਾਨ ਆਉਂਦਾ ਪਿੱਛੋਂ ਟਾਕੀਆਂ ਕੋਲ ਤੋੜ ਤੋੜ ਕੇ, ਤੇ ਪੂਰਾ ਸਮਾਨ ਪਹੁੰਚਦਾ ਉਰੇ ਜਾਣੀ ਕਿ। ਆਹ ਪੰਨੀ ਆ ਵੀਰੇ ਉਰੇ, ਕੱਲ ਦਾ ਪਤਾ ਨਹੀਂ ਪਰਸੋਂ ਦਾ ਸਮਾਨ ਲਾਇਆ ਹੈ, ਮੈਨੂੰ ਬਾਥਰੂਮ ਚੋਂ ਮਿਲੀ ਆ ਪੰਨੀ ਇਹ, ਤੇ ਇਹ ਐਨ ਮਤਲਬ ਕਿ ਗੱਚ ਹੋਈ ਪਈ ਆ। ਜੇ ਸੈਂਟ ਦੂਜਾ ਕਮਰਾ ਵੀਰੇ ਇੱਥੇ, ਇੱਥੋਂ ਵੀ ਸਾਹਮਣੇ ਜਾਲੀ ਦੇ ਥੱਲੋਂ ਤੀਜੀ ਮੰਜ਼ਿਲ ਤੇ ਆ ਨਾ ਇਹ, ਇੱਥੋਂ ਮਤਲਬ ਕਿ ਸਿੱਟ ਦਿੰਦੇ ਸਮਾਨ, ਇੱਥੋਂ ਵੀ ਫੜ ਲੈਂਦੇ ਨੇ। ਇਹ ਨਹੀਂ ਪਤਾ ਬੰਦਾ ਕੌਣ ਫੜਾ ਕੇ ਜਾਂਦਾ ਕੌਣ ਨਹੀਂ, ਬਟ ਇੰਨਾ ਕੁ ਪਤਾ ਵੀ ਸਮਾਨ ਉਰੇ ਸਾਰਾ ਹੀ ਆਉਂਦਾ ਆ, ਸਾਰਾ ਕੁਝ ਪਿਆ ਉਰੇ। ਆਹ ਆਹ ਕਮਰੇ 'ਚ ਅਸੀਂ ਰਹਿੰਦੇ ਹਾਂ ਲੱਕੀ ਵੀਰ, ਆਹ ਕਮਰੇ ਦੀ ਟਾਕੀ ਖੁੱਲਦੀ ਆ ਉਰੋਂ ਤੇ ਇਹਦੀ ਸ਼ੀਸ਼ਾ ਬਾਹਰ ਕੱਢ ਕੇ ਇੱਥੋਂ ਥੱਲੇ ਅਸੀਂ ਸਿੱਟ ਕੇ ਸਮਾਨ ਆ ਦੇਖ ਲੈ ਕਿਵੇਂ ਪਿਆ। ਸਾਰੇ ਹੀ ਮੁੰਡੇ ਤਕਰੀਬਨ ਇਹ ਐਂ ਕਰਦੇ ਨੇ। ਆਹ ਪਿੱਛੇ ਸਮਾਨ ਪਿਆ, ਬੀੜੀਆਂ ਜਰਦਾ, ਵਿੱਚੇ ਪੰਨੀਆਂ ਪੁੰਨੀਆਂ, ਵਿੱਚੇ ਲਾਈਟਰ ਲੂਟਰ, ਵਿੱਚੇ ਆ ਕੂਲਿਪਾਂ। ਬੁਰਾ ਹਾਲ ਆ ਸੈਂਟਰ ਦਾ। ਜਦੋਂ ਦਾ ਮੈਂ ਇੱਥੇ ਆਇਆ ਸੈਂਟਰ ਦੇ ਵਿੱਚ ਇੱਕ ਵੀ ਦਿਨ ਇੱਕ ਵੀ ਘੰਟਾ ਇਹੋ ਜਿਹਾ ਨਹੀਂ ਹੈਗਾ ਜਦੋਂ ਇੱਥੇ ਸਮਾਨ ਨਾ ਆਇਆ ਹੋਵੇ, ਚਿੱਟਾ ਨਾ ਆਇਆ ਹੋਵੇ, ਪੰਨੀਆਂ ਨਾ ਆਈਆਂ ਹੋਣ, ਨੋਟ ਨਾ ਆਏ ਹੋਣ। ਹਰ ਇੱਕ ਬੰਦਾ ਉਰੇ ਪੰਜ ਪੰਜ ਸੌ ਹਜ਼ਾਰ ਹਜ਼ਾਰ ਰੁਪਇਆ ਪਾ ਕੇ ਸਮਾਨ ਲਾਉਂਦਾ, ਡੇਲੀ ਲਾਉਂਦਾ। ਅੱਜ ਤਰੀਕ ਹੈਗੀ ਆ, ਜੇ ਉਰੇ ਇਹਨਾਂ ਨੇ ਪੱਚੀ ਪੱਚੀ ਤੀਹ ਤੀਹ ਦਿਨ ਤੋਂ ਸਾਰਿਆਂ ਨੇ ਨਸ਼ਾ ਛੱਡਿਆ ਹੋਇਆ ਤਾਂ ਇਹਨਾਂ ਦੇ ਡੋਪ ਟੈਸਟ ਦੇ ਵਿੱਚ ਨੈਗੇਟਿਵ ਆਉਣਾ ਚਾਹੀਦਾ ਸਾਰਾ ਕੁਝ, ਨਾ ਕਿ ਪੋਜ਼ਿਟਿਵ। ਤੇ ਪੂਰਾ ਸਮਾਨ ਪਹੁੰਚਦਾ ਉਰੇ ਜਾਣੀ ਕਿ। ਆਹ ਪੰਨੀ ਆ ਵੀਰੇ ਉਰੇ, ਕੱਲ ਦਾ ਪਤਾ ਨਹੀਂ ਪਰਸੋਂ ਦਾ ਸਮਾਨ ਲਾਇਆ ਹੈ, ਮੈਨੂੰ ਬਾਥਰੂਮ ਚੋਂ ਮਿਲੀ ਆ ਪੰਨੀ ਇਹ, ਤੇ ਇਹ ਐਨ ਮਤਲਬ ਕਿ ਗੱਚ ਹੋਈ ਪਈ ਆ। ਜੇ ਸੈਂਟ ਦੂਜਾ ਕਮਰਾ ਵੀਰੇ ਇੱਥੇ। ਸਤਿ ਸ਼੍ਰੀ ਅਕਾਲ ਵੀਰ ਸਾਰਿਆਂ ਨੂੰ, ਮੇਰਾ ਨਾਮ ਦਲਵੀਰ ਸਿੰਘ ਸਨ of ਸ਼ਾਮ ਸਿੰਘ, ਪਿੰਡ ਮੇਰਾ ਕੋਟਲਾ ਯਾਰ, ਰਿਹਾਇਸ਼ ਮੇਰੀ ਮਾਣੇ ਮਾਜਰੇ ਚਮਕੌਰ ਸਾਹਿਬ ਚ। ਤੇ ਪਿਛਲੇ ਵੀਹ ਦਿਨ ਤੋਂ ਮੈਂ ਇੱਥੇ ਰੋਪੜ ਸੈਂਟਰ ਦੇ ਵਿੱਚ ਸਰਕਾਰੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਆਇਆ ਹਾਂ। ਪੁਲਿਸ ਵਾਲਿਆਂ ਨੇ ਮੇਰੇ ਕੋਕੇਨ ਪੋਜ਼ਿਟਿਵ ਕੱਢੀ ਸੀਗੀ ਤੇ ਮੇਰੇ ਇੱਕ ਦੋ ਚੀਜ਼ਾਂ ਹੋਰ ਪੋਜ਼ਿਟਿਵ ਕੱਢੀਆਂ ਸੀ, ਜਿਹਦੇ ਕਰਕੇ ਮੈਨੂੰ ਟਾਈਮ ਲਾਉਣਾ ਪੈ ਰਿਹਾ ਸੈਂਟਰ 'ਚ। ਚਲੋ ਕੋਈ ਗੱਲ ਨਹੀਂ, ਉਹਨਾਂ ਦੀ ਚੰਗਿਆਈ ਆ ਬੁਰਾਈ ਆ ਮੈਨੂੰ ਨਹੀਂ ਪਤਾ, ਬਟ ਜਦੋਂ ਦਾ ਮੈਂ ਇੱਥੇ ਆਇਆ ਸੈਂਟਰ ਦੇ ਵਿੱਚ ਇੱਕ ਵੀ ਦਿਨ, ਇੱਕ ਵੀ ਘੰਟਾ ਇਹੋ ਜਿਹਾ ਨਹੀਂ ਹੈਗਾ ਜਦੋਂ ਇੱਥੇ ਸਮਾਨ ਨਾ ਆਇਆ ਹੋਵੇ, ਚਿੱਟਾ ਨਾ ਆਇਆ ਹੋਵੇ, ਪੰਨੀਆਂ ਨਾ ਆਈਆਂ ਹੋਣ, ਨੋਟ ਨਾ ਆਏ ਹੋਣ। ਹਰ ਇੱਕ ਬੰਦਾ ਉਰੇ ਪੰਜ ਪੰਜ ਸੌ, ਹਜ਼ਾਰ ਹਜ਼ਾਰ ਰੁਪਇਆ ਪਾ ਕੇ ਸਮਾਨ ਲਾਉਂਦਾ, ਡੇਲੀ ਲਾਉਂਦਾ। ਅੱਜ ਤਰੀਕ ਹੈਗੀ ਆ ਛੱਬੀ, ਸ਼ਾਇਦ ਪੱਚੀ, ਸ਼ੁੱਕਰਵਾਰ ਦਾ ਦਿਨ ਆ, ਤੇ ਅੱਜ ਵੀ ਇਹ ਸਾਰਿਆਂ ਨੇ ਸਮਾਨ ਲਾਇਆ ਆ, ਰਾਤ ਵੀ ਸਮਾਨ ਲੱਗਿਆ। ਤੇ ਮੈਂ ਵੀਰੇ ਗਵਾਹੀ ਵੀ ਦੇਣ ਨੂੰ ਤਿਆਰ ਆ ਜਿੱਥੇ ਮਰਜ਼ੀ, ਸਾਰਿਆਂ ਦੇ ਡੋਪ ਟੈਸਟ ਹੋਣੇ ਜ਼ਰੂਰੀ ਨੇ ਉਰੇ। ਜੇ ਉਰੇ ਇਹਨਾਂ ਨੇ ਪੱਚੀ ਪੱਚੀ ਤੀਹ ਦਿਨ ਤੋਂ ਸਾਰਿਆਂ ਨੇ ਨਸ਼ਾ ਛੱਡਿਆ ਹੋਇਆ, ਤਾਂ ਇਹਨਾਂ ਦੇ ਡੋਪ ਟੈਸਟ ਦੇ ਵਿੱਚ ਨੈਗੇਟਿਵ ਆਉਣਾ ਚਾਹੀਦਾ ਸਾਰਾ ਕੁਝ, ਨਾ ਕਿ ਪੋਜ਼ਿਟਿਵ। ਬਾਕੀ ਮੇਰੀ ਟੀਮ ਨੂੰ ਸਾਰੀ ਨੂੰ ਬੇਨਤੀ ਆ ਵੀ ਵੀਰੇ ਆ ਕੇ ਇਹਨਾਂ ਦਾ ਮਾੜਾ ਦੇਖੋ ਉਰੇ ਸਿਸਟਮ ਵੀ ਕਿਆ ਚੱਲ ਰਿਹਾ, ਕਿਹੜਾ ਬੰਦਾ ਉਰੇ ਨਸ਼ਾ ਛੱਡ ਰਿਹਾ, ਕਿਹੜਾ ਕਰ ਰਿਹਾ। ਆਹ ਆਪਣੇ ਬਾਥਰੂਮ ਦੀਆਂ ਟਾਕੀਆਂ ਨੇ ਬਈ, ਆਹ ਕੂਲ ਲਿਪਾਂ ਪਈਆਂ, ਜਰਦੇ ਪਏ ਨੇ ਉਰੇ, ਆਹ ਸਿਗਰਟਾਂ ਦੀਆਂ ਡੱਬੀਆਂ ਪਈਆਂ ਨੇ ਤੇ ਆਹ ਲਾਈਟਰ ਪਏ ਨੇ। ਇੱਥੋਂ ਵੀ ਸਮਾਨ ਆਉਂਦਾ ਪਿੱਛੋਂ ਟਾਕੀਆਂ ਕੋਲ ਤੋੜ ਤੋੜ ਕੇ, ਤੇ ਪੂਰਾ ਸਮਾਨ ਪਹੁੰਚਦਾ ਉਰੇ। ਜਾਣੀ ਕਿ ਆਹ ਪੰਨੀ ਆ ਵੀਰੇ ਉਰੇ, ਕੱਲ ਦਾ ਪਤਾ ਨਹੀਂ ਪਰਸੋਂ ਦਾ ਸਮਾਨ ਲਾਇਆ ਹੈ, ਮੈਨੂੰ ਬਾਥਰੂਮ 'ਚ ਮਿਲੀ ਆ ਪੰਨੀ ਇਹ, ਤੇ ਇਹ ਐਨ ਮਤਲਬ ਕਿ ਗੱਚ ਹੋਈ ਪਈ ਆ। ਜੇ ਸੈਂਟ ਦੂਜਾ ਕਮਰਾ ਵੀਰੇ ਇੱਥੇ, ਇੱਥੋਂ ਵੀ ਸਾਹਮਣੇ ਜਾਲੀ ਦੇ ਥੱਲੋਂ ਤੀਜੀ ਮੰਜ਼ਿਲ ਤੇ ਆ ਨਾ ਇਹ, ਇੱਥੋਂ ਮਤਲਬ ਕਿ ਸਿੱਟਦੇ ਨੇ ਸਮਾਨ, ਇੱਥੋਂ ਵੀ ਫੜ ਲੈਂਦੇ ਨੇ। ਇਹ ਨਹੀਂ ਪਤਾ ਬੰਦਾ ਕੌਣ ਫੜਾ ਕੇ ਜਾਂਦਾ ਕੌਣ ਨਹੀਂ, ਬਟ ਇੰਨਾ ਕੁ ਪਤਾ ਵੀ ਸਮਾਨ ਉਰੇ ਸਾਰਾ ਹੀ ਆਉਂਦਾ ਆ, ਸਾਰਾ ਕੁਝ ਪਿਆ ਉਰੇ। ਆਹ ਆਹ ਕਮਰੇ 'ਚ ਅਸੀਂ ਰਹਿੰਦੇ ਹਾਂ ਲੱਕੀ ਵੀਰ, ਆਹ ਕਮਰੇ ਦੀ ਟਾਕੀ ਖੁੱਲਦੀ ਆ ਉਰੋਂ ਤੇ ਇਹਦੀ ਸ਼ੀਸ਼ਾ ਬਾਹਰ ਕੱਢ ਕੇ ਇੱਥੋਂ ਥੱਲੇ ਅਸੀਂ ਸਿੱਟ ਕੇ ਸਮਾਨ। ਆ ਦੇਖ ਲੈ ਕਿਵੇਂ ਪਿਆ, ਸਾਰੇ ਹੀ ਮੁੰਡੇ ਤਕਰੀਬਨ ਇਹ ਐਂ ਕਰਦੇ ਨੇ। ਆਹ ਪਿੱਛੇ ਸਮਾਨ ਪਿਆ, ਬੀੜੀਆਂ, ਜਰਦਾ, ਵਿੱਚੇ ਪੰਨੀਆਂ ਪੁੰਨੀਆਂ, ਵਿੱਚੇ ਲਾਈਟਰ ਲੂਟਰ, ਵਿੱਚੇ ਆ ਕੂਲਿਪਾਂ। ਬੁਰਾ ਹਾਲ ਆ ਸੈਂਟਰ ਦਾ। ਜਦੋਂ ਦਾ ਮੈਂ ਇੱਥੇ ਆਇਆ ਸੈਂਟਰ ਦੇ ਵਿੱਚ ਇੱਕ ਵੀ ਦਿਨ, ਇੱਕ ਵੀ ਘੰਟਾ ਇਹੋ ਜਿਹਾ ਨਹੀਂ ਹੈਗਾ ਜਦੋਂ ਇੱਥੇ ਸਮਾਨ ਨਾ ਆਇਆ ਹੋਵੇ, ਚਿੱਟਾ ਨਾ ਆਇਆ ਹੋਵੇ, ਪੰਨੀਆਂ ਨਾ ਆਈਆਂ ਹੋਣ, ਨੋਟ ਨਾ ਆਏ ਹੋਣ। ਹਰ ਇੱਕ ਬੰਦਾ ਉਰੇ ਪੰਜ ਪੰਜ ਸੌ, ਹਜ਼ਾਰ ਹਜ਼ਾਰ ਰੁਪਇਆ ਪਾ ਕੇ ਸਮਾਨ ਲਾਉਂਦਾ, ਡੇਲੀ ਲਾਉਂਦਾ। ਅੱਜ ਤਰੀਕ ਹੈਗੀ ਆ, ਜੇ ਉਰੇ ਇਹਨਾਂ ਨੇ ਪੱਚੀ ਪੱਚੀ ਤੀਹ ਦਿਨ ਤੋਂ ਸਾਰਿਆਂ ਨੇ ਨਸ਼ਾ ਛੱਡਿਆ ਹੋਇਆ, ਤਾਂ ਇਹਨਾਂ ਦੇ ਡੋਪ ਟੈਸਟ ਦੇ ਵਿੱਚ ਨੈਗੇਟਿਵ ਆਉਣਾ ਚਾਹੀਦਾ ਸਾਰਾ ਕੁਝ, ਨਾ ਕਿ ਪੋਜ਼ਿਟਿਵ।